ਹੈਲੋ, ਮੈਂ Dr 13 Kaur bashi13kaur। ਜਾਣਦੇ ਹੋ, 28 ਜੁਲਾਈ 2025 ਨੂੰ ਮੰਗਲ ਕੰਨਿਆ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਰਿਹਾ ਹੈ। ਜਦੋਂ ਵੀ ਮੰਗਲ ਰਾਸ਼ੀ ਬਦਲਦਾ ਹੈ ਤਾਂ ਅਚਾਨਕ ਹਾਦਸੇ ਵੱਧ ਜਾਂਦੇ ਆ, ਸੱਟਾਂ ਚੋਟਾਂ ਦੇ ਸੰਕੇਤ ਬਹੁਤ ਵੱਧ ਜਾਂਦੇ ਆ। ਤੁਸੀਂ ਕੀ ਕਰਨਾ ਹੈ? ਆਪਣੀ ਰੋਜ਼ਾਨਾ ਜ਼ਿੰਦਗੀ 'ਚ ਸਾਵਧਾਨ ਰਹਿਣਾ ਹੈ, ਐਕਸਟਰਾ ਧਿਆਨ ਰੱਖਣੀ ਹੈ। ਤੁਹਾਨੂੰ ਬੇਵਜ੍ਹਾ ਗੁੱਸਾ ਬਹੁਤ ਚੜ੍ਹਨਾ, ਲੜਾਈ ਝਗੜੇ ਤੋਂ ਬਚ ਕੇ ਰਹਿਣਾ, ਤੇਜ਼ ਰਫ਼ਤਾਰ ਡਰਾਈਵਿੰਗ ਨਹੀਂ ਕਰਨੀ, ਪਰਹੇਜ਼ ਕਰੋਗੇ। ਇਸ ਦੋਸ਼ ਨੂੰ ਘਟਾਉਣ ਲਈ ਤੁਸੀਂ ਇੱਕ ਉਪਾਅ ਕਰਨਾ ਹੈ। ਮੰਗਲਵਾਰ ਵਾਲੇ ਦਿਨ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਲਾਲ ਕੱਪੜਾ ਜਾਂ ਲਾਲ ਫਲ ਦਾਨ ਕਰ ਦੇਣਾ। ਇਸ ਦੇ ਨਾਲ ਮੰਗਲ ਦੀ ਤੀਬਰਤਾ ਹੌਲੀ ਹੋ ਜਾਏਗੀ। ਤੁਹਾਨੂੰ ਜੇ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੇਨ ਵੀਡੀਓ ਜੋ YouTube ਤੇ ਪਈ ਹੈ, ਉਸ ਨੂੰ ਜ਼ਰੂਰ ਦੇਖ ਲਓ। Link comment ਵਿੱਚ ਦਿੱਤਾ ਗਿਆ ਹੈ। ਮੰਗਲ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਿਲ then bye bye, ਡਰਨਾ ਨਹੀਂ, ਖਿਆਲ ਰੱਖੋ।